ਇੱਕ ਕੁੱਤੇ ਦੇ ਮੂੰਹ ਅੰਦਰ ਇੱਕ ਕਾਲੇ ਰੰਗ ਦਾ ਲਿਫਾਫਾ ਸੀ ਤੇ ਉਹ ਇੱਕ ਜਗ੍ਹਾ ਖੜਾ ਹੋਇਆ ਸੀ ਤੇ ਇੱਕ ਇਕਾਂਤ ਜਗ੍ਹਾ ਤਲਾਸ਼ ਰਿਹਾ ਸੀ ਜਿੱਥੇ ਬੈਠ ਕੇ ਉਹ ਉਸ ਲਿਫਾਫੇ ਦੇ ਅੰਦਰ ਦੀ ਚੀਜ਼ ਨੂੰ ਖਾ ਸਕੇ। ਇੰਨੇ ਦੇ ਵਿੱਚ ਇੱਕ ਆਦਮੀ ਦੀ ਨਜ਼ਰ ਉਸ ਲਿਫਾਫੇ ਤੇ ਪੈਂਦੀ ਹੈ ਤਾਂ ਉਹ ਚੌਂਕ ਗਿਆ। ਉਸਨੇ ਇੱਕ ਡੰਡਾ ਚੁੱਕਿਆ ਤੇ ਕੁੱਤੇ ਦੇ ਮੂੰਹ ਦੇ ਵਿੱਚੋਂ ਉਸ ਲਿਫਾਫੇ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ, ਪਰ ਕੁੱਤਾ ਉਸ ਪਲਾਸਟਿਕ ਦੇ ਲਿਫਾਫੇ ਨੂੰ ਲੈ ਕੇ ਭੱਜ ਨਿਕਲਦਾ ਤੇ ਸਿੱਧਾ ਪਿੰਡ ਦੇ ਅੰਦਰ ਜਾ ਵੜਦਾ। ਜਿਵੇਂ ਜਿਵੇਂ ਉਹ ਪਿੰਡ ਤੋਂ ਗੁਜ਼ਰਦਾ, ਉਸਦੇ ਮੂੰਹ ਅੰਦਰ ਫੜਿਆ ਉਹ ਲਿਫਾਫਾ ਸਭ ਨੂੰ ਦਿਖਾਈ ਦਿੰਦਾ, ਪਰ ਹੁਣ ਤੱਕ ਇਹ ਪੂਰੀ ਤਰ੍ਹਾਂ ਪਾੜ ਚੁੱਕਿਆ ਸੀ। ਤੇ ਜਿਵੇਂ ਹੀ ਲੋਕ ਉਸ ਲਿਫਾਫੇ ਦੇ ਅੰਦਰਲੀ ਚੀਜ਼ ਨੂੰ ਦੇਖਦੇ ਨੇ, ਲੋਕਾਂ ਦੇ ਰੌਂਗਟੇ ਖੜੇ ਹੋ ਗਏ ਤੇ ਤੁਰੰਤ ਹੀ ਉਹਨਾਂ ਵੱਲੋਂ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਆ। ਪੁਲਿਸ ਹਾਲਾਤ ਸਮਝਦੇ ਉੱਥੇ ਪਹੁੰਚਦੀ ਆ ਤੇ ਫਿਰ ਉਸ ਕੁੱਤੇ ਨੂੰ ਭਾਲਿਆ ਜਾਂਦਾ। ਜਿਵੇਂ ਹੀ ਕੁੱਤਾ ਮਿਲਦਾ, ਉਸਦੇ ਮੂੰਹ ਦੇ ਵਿੱਚ ਰੱਖਿਆ ਉਹ ਲਿਫਾਫਾ ਵੀ ਮਿਲ ਗਿਆ ਤੇ ਇਸ ਪਲਾਸਟਿਕ ਦੇ ਕਾਲੇ ਲਿਫਾਫੇ ਦੇ ਅੰਦਰ ਇੱਕ ਹੱਥ ਮੌਜੂਦ ਸੀ। ਹੁਣ ਸਵਾਲ ਸੀ ਕਿ ਇਹ ਸੀ ਕਿਸਦਾ ਤੇ ਬਾਕੀ ਸਰੀਰ ਕਿੱਥੇ ਆ? ਤੇ ਫਿਰ ਇਹ ਪੂਰੀ ਗੱਲ ਆਲਾ ਅਧਿਕਾਰੀਆਂ ਤੱਕ ਪਹੁੰਚਦੀ ਹੈ ਤੇ ਤੁਰੰਤ ਹੀ ਕਈ ਟੀਮਾਂ ਦਾ ਗਠਨ ਕੀਤਾ ਜਾਂਦਾ ਤੇ ਆਸ-ਪਾਸ ਦੇ ਇਲਾਕੇ 'ਚ ਤਲਾਸ਼ੀ ਅਭਿਆਨ ਚਲਾਇਆ ਜਾਂਦਾ ਤੇ ਫਿਰ ਇੱਕ ਇੱਕ ਕਰਕੇ ਪੁਲਿਸ ਨੂੰ ਅਜਿਹੇ ਹੀ 19 ਪਲਾਸਟਿਕ ਬੈਗ ਮਿਲਦੇ ਨੇ। ਇਹਨਾਂ ਦੇ ਵਿੱਚ ਇੱਕ ਇੱਕ ਹਿੱਸਾ ਰੱਖਿਆ ਹੋਇਆ ਸੀ ਤੇ ਇਹ 19 ਹਿੱਸੇ ਪੂਰੇ 5 ਕਿਲੋਮੀਟਰ ਦੇ ਇੱਕ ਵੱਡੇ ਰੇਡੀਅਸ ਤੋਂ ਪੁਲਿਸ ਨੂੰ ਮਿਲਦੇ ਨੇ ਤੇ ਉਹ ਵੀ ਡੌਗ ਸਕੁਐਡ ਦੀ ਮਦਦ ਦੇ ਨਾਲ। ਹੁਣ ਇਹ ਸਭ ਕੁਝ ਪੁਲਿਸ ਦੇ ਕੋਲ ਸੀ, ਪਰ ਹਾਲੇ ਵੀ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਉਸ ਦਾ ਸਿਰ ਗਾਇਬ ਸੀ ਤਾਂ ਪਹਿਚਾਣ ਵੀ ਨਹੀਂ ਸੀ ਹੋ ਪਾ ਰਹੀ। ਸਭ ਤੋਂ ਪਹਿਲਾਂ ਇਹਨਾਂ ਸਭ ਟੁਕੜਿਆਂ ਨੂੰ ਫੋਰੈਂਸਿਕ ਦੇ ਲਈ ਭੇਜਿਆ ਜਾਂਦਾ। ਦੂਸਰੇ ਪਾਸੇ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਆਸ-ਪਾਸ ਦੇ ਸਾਰੇ ਪੁਲਿਸ ਸਟੇਸ਼ਨ ਤੋਂ ਪੁੱਛਿਆ ਜਾਂਦਾ ਕਿ ਪਿਛਲੇ ਕੁਝ ਦਿਨਾਂ ਦੇ ਦੌਰਾਨ ਕੋਈ ਔਰਤ ਗਾਇਬ ਹੋਈ ਆ ਤਾਂ ਦੱਸੋ। ਤਾਂ ਪੁਲਿਸ ਨੂੰ ਇੱਥੋਂ ਦੇ ਹੀ ਟੁਮਕਾਟੂ ਇਲਾਕੇ ਦੇ ਵਿੱਚ ਪੁਲਿਸ ਸਟੇਸ਼ਨ ਤੋਂ ਇੱਕ ਔਰਤ ਦੇ ਗੁੰਮ ਹੋਣ ਦੀ ਖਬਰ ਮਿਲਦੀ ਆ, ਜਿਸ ਦੀ ਮਿਸਿੰਗ ਰਿਪੋਰਟ 3 ਅਗਸਤ ਨੂੰ ਉਸਦੇ ਹੀ ਪਤੀ ਦੇ ਵੱਲੋਂ ਦਰਜ ਕਰਵਾਈ ਗਈ ਸੀ। ਤੇ ਦੂਸਰੇ ਪਾਸੇ ਟੁਕੜੇ 7 ਅਗਸਤ ਨੂੰ ਮਿਲਦੇ ਨੇ। ਪੁਲਿਸ ਨੇ ਇਸ ਔਰਤ ਦਾ ਪਤਾ ਕੀਤਾ ਤਾਂ ਪਤਾ ਲੱਗਾ ਕਿ ਇਸ ਦਾ ਨਾਮ ਲਕਸ਼ਮੀ ਦੇਵੀ ਆ ਤੇ ਇਹ ਕੁਝ ਦਿਨ ਪਹਿਲਾਂ ਹੀ ਆਪਦੀ ਬੇਟੀ ਤੇਜਸਵੀ ਦੇ ਘਰ ਗਈ ਸੀ। ਲਕਸ਼ਮੀ ਦੇਵੀ ਦੀ ਉਮਰ 42 ਸਾਲ ਸੀ। ਉਹ 3 ਅਗਸਤ ਨੂੰ ਬੇਟੀ ਦੇ ਘਰੋਂ ਤਾਂ ਨਿਕਲੀ, ਪਰ ਆਪਦੇ ਘਰ ਤੱਕ ਨਹੀਂ ਪਹੁੰਚਦੀ, ਤਾਂ ਪਤੀ ਨੇ ਪੁਲਿਸ 'ਚ ਰਿਪੋਰਟ ਲਿਖਾਤੀ। ਹੁਣ ਪੁਲਿਸ ਨੂੰ ਇਹ ਤਾਂ ਪਤਾ ਲੱਗ ਚੁੱਕਾ ਸੀ ਕਿ ਬੋਡੀ ਹੈ ਕਿਸ ਦੀ, ਪਰ ਹੁਣ ਬਾਕੀ ਸੀ ਉਸ ਮੁਜਰਮ ਤੱਕ ਪਹੁੰਚਣਾ ਜਿਸ ਨੇ ਇਹ ਸਭ ਕੁਝ ਕੀਤਾ। ਪੁਲਿਸ ਵੱਲੋਂ ਸਭ ਤੋਂ ਪਹਿਲਾਂ ਉਸ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਮੌਜੂਦ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ ਤਾਂ ਪੁਲਿਸ ਦਾ ਧਿਆਨ ਇੱਕ ਐਸਯੂਵੀ ਗੱਡੀ ਦੇ ਉੱਤੇ ਜਾਂਦਾ। ਐਸਯੂਵੀ ਹਰ ਉਸ ਜਗ੍ਹਾ ਦੇ ਉੱਤੇ ਮੌਜੂਦ ਸੀ ਜਿੱਥੇ-ਜਿੱਥੇ ਟੁਕੜੇ ਮਿਲ ਰਹੇ ਸੀ। ਦੂਸਰੀ ਗੱਲ ਕਿ ਇਸ ਐਸਯੂਵੀ ਦੇ ਅੱਗੇ ਦੀ ਤੇ ਪਿੱਛੇ ਦੀ ਨੰਬਰ ਪਲੇਟ ਦੋਨਾਂ ਦੇ ਵਿੱਚ ਨੰਬਰ ਅਲੱਗ-ਅਲੱਗ ਸੀ ਤੇ ਇਸ ਐਸਯੂਵੀ ਨੂੰ ਮੋਡੀਫਾਈ ਵੀ ਕੀਤਾ ਗਿਆ ਸੀ। ਪੁਲਿਸ ਦੇ ਵੱਲੋਂ ਜਦੋਂ ਨੰਬਰ ਦੀ ਡਿਟੇਲ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਾ ਕਿ ਦੋਨੋਂ ਹੀ ਫੇਕ ਸੀ, ਪਰ ਇਹ ਗੱਡੀ ਮੋਡੀਫਾਈਡ ਸੀ। ਤਾਂ ਪੁਲਿਸ ਨੇ ਇਸ ਦੀ ਤਸਵੀਰ ਅਲੱਗ-ਅਲੱਗ ਸ਼ਾਪਸ ਦੇ ਉੱਤੇ ਦਿਖਾਈ, ਜਿਹੜੀਆਂ ਸ਼ਾਪਸ ਵੀ ਅਜਿਹੀਆਂ ਗੱਡੀਆਂ ਨੂੰ ਮੋਡੀਫਾਈ ਕਰਿਆ ਕਰਦੀਆਂ ਸੀ। ਤਾਂ ਇੱਕ ਬੰਦੇ ਨੇ ਇਸ ਨੂੰ ਪਹਿਚਾਣ ਲਿਆ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਇਹ ਗੱਡੀ ਇੱਕ ਸਤੀਸ਼ ਨਾਮ ਦੇ ਆਦਮੀ ਦੀ ਆ। ਪੁਲਿਸ ਨੇ ਸਤੀਸ਼ ਦਾ ਨੰਬਰ ਲੈਤਾ ਤੇ ਉਸ ਦੀ ਕਾਲ ਡਿਟੇਲ ਤੇ ਲੋਕੇਸ਼ਨ ਖੰਗਾਲਣੀ ਸ਼ੁਰੂ ਕਰਤੀ ਕਿ ਸਤੀਸ਼ ਆਖਰਕਾਰ ਇਸ ਇੰਸੀਡੈਂਟ ਵਾਲੇ ਦਿਨ ਸੀ ਕਿੱਥੇ। ਤਾਂ ਪਤਾ ਲੱਗਦਾ ਕਿ ਉਹ ਉਸ ਦਿਨ ਯਾਨੀ ਕਿ 3 ਅਗਸਤ ਨੂੰ ਇਸੇ ਇਲਾਕੇ ਦੇ ਵਿੱਚ ਮੌਜੂਦ ਸੀ ਤੇ ਉਸ ਤੋਂ ਬਾਅਦ 4 ਅਗਸਤ ਤੋਂ ਉਹਦਾ ਫੋਨ ਵੀ ਬੰਦ ਆ ਰਿਹਾ ਸੀ। ਤਾਂ ਇਸੇ ਤੋਂ ਬਾਅਦ ਪੁਲਿਸ ਨੂੰ ਸਤੀਸ਼ ਤੇ ਸ਼ੱਕ ਹੁੰਦਾ ਤੇ ਪੁਲਿਸ ਉਸਦੇ ਘਰ ਜਾਂਦੀ ਹੈ, ਪਰ ਉਹ ਗਾਇਬ ਸੀ। ਪਰ ਫਿਰ ਮੋਬਾਈਲ ਲੋਕੇਸ਼ਨ ਦੇ ਜ਼ਰੀਏ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਹੈ। ਤਾਂ ਸਤੀਸ਼ ਦੇ ਨਾਲ ਹੀ ਪੁਲਿਸ ਉਸਦੀ ਇੱਕ ਸਾਥੀ ਕਿਰਨ ਨੂੰ ਵੀ ਫੜ ਲੈਂਦੀ ਆ। ਪਰ ਸਤੀਸ਼ ਪੁਲਿਸ ਨੂੰ ਦੱਸਦਾ ਕਿ ਮੈਂ ਤਾਂ ਗੱਡੀ ਵੇਚਤੀ ਸੀ 6 ਮਹੀਨੇ ਪਹਿਲਾਂ, ਤੇ ਦੂਸਰਾ ਉਸਦਾ ਲਕਸ਼ਮੀ ਦੇਵੀ ਦੇ ਨਾਲ ਦੂਰ ਦੂਰ ਤੱਕ ਕੋਈ ਰਿਲੇਸ਼ਨ ਵੀ ਨਹੀਂ ਸੀ। ਤੇ ਫਿਰ ਪੁਲਿਸ ਉਸ ਓਨਰ ਨੂੰ ਭਾਲਦੀ ਹੈ ਜਿਸ ਨੇ ਇਹ ਗੱਡੀ ਸਤੀਸ਼ ਤੋਂ ਖਰੀਦੀ ਸੀ। ਤਾਂ ਇੱਕ ਨਾਮ ਸਾਹਮਣੇ ਆਉਂਦਾ ਇੱਕ ਡੈਂਟਿਸਟ ਦਾ, ਡਾਕਟਰ ਰਾਮਚੰਦਰਈਆ, ਉਮਰ 42 ਸਾਲ। ਉਸਨੇ ਇਹ ਗੱਡੀ ਸਤੀਸ਼ ਤੋਂ ਖਰੀਦੀ ਤਾਂ ਜ਼ਰੂਰ ਸੀ, ਪਰ ਉਸਦਾ ਰਜਿਸਟ੍ਰੇਸ਼ਨ ਆਪਦੇ ਨਾਮ ਨਹੀਂ ਕਰਵਾਇਆ। ਜਦੋਂ ਰਾਮਚੰਦਰਈਆ ਦੀ ਕੁੰਡਲੀ ਪੁਲਿਸ ਨੇ ਖੰਗਾਲੀ ਤਾਂ ਇਹ ਬੰਦਾ ਲਕਸ਼ਮੀ ਦੇਵੀ ਦਾ ਦਾਮਾਦ ਸੀ ਤੇ ਰਾਮਚੰਦਰਈਆ ਦੀ ਉਮਰ 47 ਸਾਲ ਸੀ, ਉਹਦੀ ਸੱਸ ਦੀ ਉਮਰ 42 ਸਾਲ ਸੀ, ਪਰ ਫਿਰ ਵੀ ਉਸਨੇ ਆਪਦੀ 20 ਸਾਲਾਂ ਦੀ ਲੜਕੀ ਦਾ ਵਿਆਹ ਰਾਮਚੰਦਰਈਆ ਦੇ ਨਾਲ ਕਰਵਾਤਾ। ਇਹ ਰਾਮਚੰਦਰਈਆ ਦੀ ਸੈਕੰਡ ਮੈਰਿਜ ਸੀ, ਪਰ ਉਸਦੀ ਸੱਸ ਲਕਸ਼ਮੀ ਦੇਵੀ ਦਾ ਉਹਨਾਂ ਦੇ ਘਰ ਦੇ ਵਿੱਚ ਕਾਫੀ ਇੰਟਰਫੇਰੈਂਸ ਸੀ। ਰਾਮਚੰਦਰਈਆ ਨੂੰ ਲੱਗਦਾ ਸੀ ਕਿ ਉਸਦੀ ਸੱਸ ਦੀ ਵਜ੍ਹਾ ਕਰਕੇ ਉਹਨਾਂ ਦਾ ਘਰ ਟੁੱਟ ਜਾਊਗਾ। ਉਸਨੇ ਸੱਸ ਨੂੰ ਸਮਝਾਉਣ ਦੀ ਵੀ ਕਾਫੀ ਕੋਸ਼ਿਸ਼ ਕੀਤੀ, ਪਰ ਉਹ ਸਮਝੀ ਨਹੀਂ। ਤਾਂ ਹੁਣ ਉਸਨੇ ਸੋਚਿਆ ਕਿ ਕਿਤੇ ਉਸਦੀ ਪਤਨੀ ਉਸ ਨੂੰ ਛੱਡ ਕੇ ਨਾ ਚਲੀ ਜਾਵੇ। ਤੇ ਫਿਰ ਇਸੇ ਸਾਲ ਫਰਵਰੀ ਦੇ ਵਿੱਚ ਉਸਨੇ ਤੈਅ ਕੀਤਾ ਵੀ ਜੇ ਉਸਨੇ ਆਪਦੀ ਗ੍ਰਹਿਸਤੀ ਠੀਕ ਕਰਨੀ ਆ ਤਾਂ ਆਪਦੀ ਸੱਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੀ ਪਊਗਾ। ਹੁਣ ਇਹ ਕਿਰਨ ਤੇ ਸਤੀਸ਼ ਨੂੰ ਜਾਣਦਾ ਸੀ ਤੇ ਇਸ ਦੇ ਸਤੀਸ਼ ਤੇ ਕਿਰਨ ਨਾਲ 4 ਲੱਖ ਰੁਪਏ ਦੇ ਵਿੱਚ ਡੀਲ ਕੀਤੀ ਕਿ ਤੁਸੀਂ ਮੇਰੀ ਸੱਸ ਨੂੰ ਮਰਵਾਉਣ ਦੇ ਵਿੱਚ ਮੇਰੀ ਮਦਦ ਕਰੋ ਤੇ ਮੈਂ ਤੁਹਾਨੂੰ 4 ਲੱਖ ਰੁਪਏ ਦੇ ਦੂੰਗਾ। ਇਸੇ ਤੋਂ ਬਾਅਦ ਡਾਕਟਰ ਸਾਹਿਬ ਨੇ ਸਤੀਸ਼ ਨੂੰ ਐਸਯੂਵੀ ਖਰੀਦੀ, ਪਰ ਆਪਦੇ ਨਾਮ ਨਹੀਂ ਕਰਵਾਈ ਕਿਉਂਕਿ ਉਹ ਖੁਦ ਨੂੰ ਬਚਾਉਣਾ ਚਾਹੁੰਦਾ ਸੀ। 3 ਅਗਸਤ ਨੂੰ ਉਸਦੀ ਸੱਸ ਆਪਦੀ ਬੇਟੀ ਨੂੰ ਮਿਲਣ ਦੇ ਲਈ ਉਸਦੇ ਘਰ ਜਾਂਦੀ ਹੈ। ਉਸ ਦਿਨ ਉਹ ਆਪਦੀ ਸੱਸ ਨੂੰ ਵਧੀਆ ਤਰੀਕੇ ਨਾਲ ਗੱਲਬਾਤ ਕਰਦਾ, ਉਸ ਨੂੰ ਕਹਿੰਦਾ ਕਿ ਚੱਲੋ, ਮੈਂ ਤੁਹਾਨੂੰ ਘਰ ਦੇ ਵਿੱਚ ਛੱਡਦਾ। ਫਿਰ ਰਾਸਤੇ ਦੇ ਵਿੱਚ ਉਸਨੇ ਸਤੀਸ਼ ਤੇ ਕਿਰਨ ਨੂੰ ਵੀ ਨਾਲ ਚੜਾਇਆ ਤੇ ਰਾਸਤੇ ਦੇ ਵਿੱਚ ਹੀ ਉਸਦੀ ਸਾਹ ਰਗ ਦੱਬ ਕੇ ਮਾਰਤਾ। ਫਿਰ ਉਸ ਨੂੰ ਡਿੱਗੀ ਦੇ ਵਿੱਚ ਰੱਖਿਆ ਤੇ ਫਿਰ ਰਾਤ ਦੇ ਸਮੇਂ ਉਹਦੇ ਟੁਕੜੇ ਕੀਤੇ, ਪੋਲੀਥੀਨ ਦੇ ਵਿੱਚ ਲਪੇਟੇ ਤੇ ਐਸਯੂਵੀ ਦੇ ਜ਼ਰੀਏ ਹੀ ਅਲੱਗ-ਅਲੱਗ ਜਗ੍ਹਾਵਾਂ ਤੇ ਖਿਲਾਰਤੇ ਤੇ ਫਿਰ ਅਲੱਗ-ਅਲੱਗ ਹੋ ਗਏ। ਪਰ ਫਿਰ ਇਹ ਫੜੇ ਗਏ ਤੇ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਉਹ ਸਿਰ ਵੀ ਬਰਾਮਦ ਹੋ ਗਿਆ, ਜੋ ਹਾਲੇ ਤੱਕ ਮਿਲਿਆ ਨਹੀਂ ਸੀ, ਜੋ ਕਿ ਇਹਨਾਂ ਦੇ ਵੱਲੋਂ 20ਵੀਂ ਜਗ੍ਹਾ ਦੇ ਉੱਤੇ ਸੁੱਟਿਆ ਗਿਆ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।